ਮਹਾਨਗਰ ਲੁਧਿਆਣਾ ਦੇ ਮੁਹੱਲਾ ਰਮੇਸ਼ ਨਗਰ ਦੇ ਵਿੱਚ ਰਹਿਣ ਵਾਲੇ ਵਿਅਕਤੀ ਦੇ ਵੱਲੋਂ ਖੁਦਕੁਸ਼ੀ ਕਰ ਲਏ ਜਾਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਤਾਂ ਮ੍ਰਿਤਕ ਦੀ ਪਛਾਣ ਇੰਦਰ ਪ੍ਰਕਾਸ਼ ਮਲਹੋਤਰਾ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਵਿਅਕਤੀ ਦੇ ਮਕਾਨ ਦੇ ਵਿੱਚ ਰਹਿੰਦੇ ਕਿਰਾਏਦਾਰ ਦੇ ਨਾਲ ਮਕਾਨ ਨੂੰ ਖਾਲੀ ਕਰਾਉਣ ਵਾਸਤੇ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਮੁਹੱਲਾ ਵਾਸੀਆਂ ਦੇ ਵੱਲੋਂ ਇੰਦਰ ਪ੍ਰਕਾਸ਼ ਮਲਹੋਤਰਾ ਦੇ ਮਕਾਨ ਦੇ ਵਿੱਚ ਰਹਿਣ ਵਾਲੇ ਕਿਰਾਏਦਾਰਾਂ ਤੇ ਹੀ ਉਸ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਾਏ ਗਏ ਨੇ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਕਿਰਾਏਦਾਰ ਹੀ ਇਸ ਦੇ ਲਈ ਦੋਸ਼ੀ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਸ ਮੌਕੇ ਮ੍ਰਿਤਕ ਇੰਦਰ ਪ੍ਰਕਾਸ਼ ਮਲਹੋਤਰਾ ਵੱਲੋਂ ਜਿਸ ਸਮੇਂ ਰਾਤ ਨੂੰ ਆਤਮ ਹੱਤਿਆ ਕੀਤੀ ਗਈ ਹੈ, ਦੱਸਿਆ ਜਾ ਰਿਹਾ ਹੈ ਕਿ ਉਸ ਦੀ ਪਤਨੀ ਆਪਣੇ ਰਿਸ਼ਤੇਦਾਰਾਂ ਦੇ ਘਰ ਗਈ ਹੋਈ ਸੀ ਤੇ ਪੁਲਿਸ ਦੇ ਵੱਲੋਂ ਕਿਰਾਏਦਾਰ ਫੈਮਿਲੀ ਦੇ ਦੋ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਬਸਤੀ ਮੱਥਾ ਟੇਕਣ ਚੱਲੇ ਸੀਗੇ ਤੇ ਮੇਰੇ ਮੁੰਡੇ ਨੇ ਕਿਹਾ ਵੀ ਮ- ਮ- ਮੰਮੀ, ਮਾਸੀ ਬਹੁਤ ਬਿਮਾਰ ਹੈ, ਤੁਸੀਂ ਮਾਸੀ ਘਰ ਜਾਇਓ ਪਹਿਲਾਂ ਜਾ ਕੇ। ਫਿਰ ਅਸੀਂ ਇਹਨਾਂ ਘਰੇ ਆਏ, ਫਿਰ ਇਹਨਾਂ ਘਰ ਦੇਖਿਆ ਵੀ ਇਹਨਾਂ ਤੇ ਆਪਣੇ ਨਾਲ ਬੜੀ ਬੜੀ ਬੁਰੀ ਤਰ੍ਹਾਂ ਕਵਰ ਕੀਤਾ ਹੋਇਆ ਇਹਨਾਂ ਨੇ। ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। ਇਹਦੀ ਹਾਲਤ ਬਹੁਤ ਖਰਾਬ ਸੀ ਜੀ, ਇਹਨਾਂ ਦੀ ਹਾਲਤ ਬਹੁਤ ਖਰਾਬ ਸੀ ਇਹਨਾਂ ਦੀ। ਫਿਰ ਮੈਂ ਉਹਨਾਂ ਨਾਲ ਲੈ ਗਈ ਆਪਣੇ ਘਰੇ।
ਤੁਹਾਨੂੰ ਕਿੱਦਾਂ ਇਤਲਾਹ ਮਿਲੀ ਹੈ ਕਿ ਵੀ
ਅਸੀਂ ਤਾਂ ਹਸਪਤਾਲ ਸੀ, ਆਪਣੀ ਬਹੂ ਨੂੰ ਲੈ ਕੇ ਗਏ ਸੀ ਉੱਥੇ। ਸਾਡੀ ਬਹੂ ਦੀ ਕੁੜੀ ਹੋਈ ਹੈ, ਆਪਾਂ ਉੱਥੇ ਲੈ ਕੇ ਗਏ ਸੀ ਉਹਨੂੰ। ਅਸੀਂ ਉੱਥੇ ਸਾਨੂੰ ਖਬਰ ਮਿਲੀ ਆ ਜਾ ਕੇ, ਮੁੰਡੇ ਨੇ ਖਬਰ ਦਿੱਤਾ ਵੀ ਇੱਦਾਂ ਕਰਕੇ ਗੱਲ ਹੋਈ ਹੈ ਤੇ ਮੇਰੇ ਭਰਾ ਨੇ ਮੈਨੂੰ ਖਬਰ ਕੀਤੀ ਹੈ ਵੀ ਮਾਸਾ ਇਹ ਮਾ- ਮਾ- ਜੀ- ਮੇਰਾ ਜੀਜਾ ਪੂਰਾ ਹੋ ਗਿਆ, ਤਾਂ ਅਸੀਂ ਇੱਥੇ ਆਏ ਇਸ ਵੇਲੇ।
ਤੇ ਕੀ ਨਾਮ ਹੈ ਜੀ ਆਪਦਾ?
ਰਜਨੀ।
ਇਹ ਰਜਨੀ ਜੀ, ਕੀ ਗੱਲ ਕੀ ਹੋਈ ਹੈ?
ਸਾਡੇ ਨਾਲ ਕਿਰਾਏਦਾਰ ਰਹਿੰਦੇ ਸੀਗੇ।
ਕੀ ਨਾਮ ਹੈ ਜੀ?
ਇਹ ਬਬਲੀ ਇਹਨਾਂ ਨਾਲ।
ਕੀ ਕੀ ਵਾਰਦਾਤ ਕੀ ਹੋਈ ਹੈ?
ਇਹਨੇ ਦੋ ਧਮਕੀਆਂ ਦਿੰਦੇ ਸੀ ਰੋਟੀ ਲਈ ਤੇ ਸਾਡੇ ਨਾਲ ਲੜਦੇ ਸੀ। ਜੱਪਾ ਵੱਡੇ ਸੀ, ਸਾਨੂੰ ਕਹਿੰਦੇ ਬਾਹਰ ਨਿਕਲ ਜਾਓ, ਮੈਂ ਸਿਰ ਤਲਵਾਰ ਕੱਢ ਲਾਂਗੇ।
ਤੇ ਅੱਜ ਸੁਸਾਈਡ ਕੀਤਾ, ਕਿੱਦਾਂ ਕੀਤਾ, ਕੋਈ ਬਾਰੇ ਦੱਸੋ ਜੀ।
ਸਵੇਰੇ ਚੰਗੇ ਭਲੇ ਸੀ, ਰਾਤੀ ਇਹਨਾਂ ਨੇ ਫਾਂਸੀ ਮਾਰ ਮਾਰ ਕੇ ਲਮਕਾਤਾ ਇਹਨਾਂ ਨੇ।
ਇਹ ਕਿੰਨੇ ਵਜੇ ਦੀ ਵਾਰਦਾਤ ਹੋਈ ਹੈ?
ਸਵੇਰੇ ਇਹ ਹੁਣੇ ਮੁਹੱਲੇ ਚ ਸਾਰੇ, ਮੈਂ ਘਰ ਹੈ ਨਹੀਂ ਸੀਗੀ।
ਅੱਛਾ, ਤੁਸੀਂ ਕਿੱਥੇ ਸੀਗੇ?
ਤਾਂ ਮੈਂ ਆਪਣੀ ਭੈਣ ਘਰ ਗਈ ਸੀ।
ਤੇ ਤੁਹਾਨੂੰ ਕਿੱਦਾਂ ਇਤਲਾਹ ਮਿਲੀ?
ਤੇ ਤੇ ਸਾਨੂੰ ਮੁਹੱਲੇ ਚ ਕਿਸੇ ਨੇ ਫੋਨ ਕੀਤਾ, ਉਹ ਫਾਂਸੀ ਲਾ ਲਈ ਉਹਨੇ।
ਇਹ ਕਿੰਨੇ ਵਜੇ ਦੀ ਵਾਰਦਾਤ, ਕੋਈ ਪਤਾ ਲੱਗਿਆ?
ਇਹ ਇੱਕ ਡੇਢ ਵਜੇ ਦਾ ਟਾਈਮ ਹੋਊਗਾ।
ਠੀਕ, ਤੇ ਪੁਲਿਸ ਕਦੋਂ ਆਈ ਸੀ?
ਪੁਲਿਸ ਪਿੱਛੋਂ ਘੰਟੇ ਮਗਰੋਂ ਆਈ ਸੀ ਪੁਲਿਸ।
ਠੀਕ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ।
ਠੀਕ।
ਸਾਨੂੰ ਇਨਸਾਫ ਚਾਹੀਦਾ। ਫਾਂਸੀ ਲੈ ਲਈ, ਪਰ ਸਾਡਾ ਘਰ ਤਾਂ ਖਰਾਬ ਹੋ ਹੀ ਗਿਆ ਨਾ। ਹੁਣ ਸਾਡਾ ਕਮਾਉਣ ਵਾਲਾ ਕੌਣ ਹੈਗਾ? ਮੇਰਾ ਮੁੰਡਾ ਛੋਟਾ ਹੈਗਾ, ਉਹ ਕਿੰਨਾ ਕਮਾ ਲੂਗਾ? ਮੈਂ ਆਪਣੀ ਕੁੜੀ, ਮੇਰੀ ਕੁੜੀਆਂ ਹੈਗੀਆਂ ਦੋ। ਦੱਸੋ ਮੈਂ ਕੀ ਕਰਾਂ? ਮੈਨੂੰ ਤਾਂ ਇਨਸਾਫ ਚਾਹੀਦਾ, ਜਿਹਦੇ ਹਰ ਹਾਲ 'ਚ ਮੈਨੂੰ ਇਨਸਾਫ ਲਿਖ ਦਿਓ ਬਸ।
ਇਸੇ ਪੁਲਿਸ ਸਟੇਸ਼ਨ ਤੇ ਲੁਧਿਆਣੇ ਤੋਂ ਜੀ। ਜੀ।
ਅੱਜ ਜਿਹੜੀ ਵਾਰਦਾਤ ਹੋਈ ਹੈ, ਕਿਹੜੇ ਮੁਹੱਲੇ ਹੋਈ ਹੈ, ਕਿਸ ਚੀਜ਼ ਦੀ ਵਾਰਦਾਤ ਹੋਈ, ਕੋਈ ਜਾਣਕਾਰੀ ਦਿਓਗੇ ਸਾਨੂੰ?
ਇਹ ਅ, ਰਮੇਸ਼ ਨਗਰ ਹੈ ਜੀ, ਗਲੀ ਨੰਬਰ ਤਿੰਨ ਹੈ ਔਰ ਮ੍ਰਿਤਕ ਸੀਗਾ ਇੰਦਰਪਾਲ ਸਿੰਘ ਮਲਹੋਤਰਾ। ਉਹਦੇ ਪਿਤਾ ਦਾ ਨਾਮ ਸੀ ਓਮ ਪ੍ਰਕਾਸ਼। ਇਹਦਾ ਝਗੜਾ ਸੀਗਾ, ਥੱਲੇ ਕਿਰਾਏਦਾਰ ਰਹਿੰਦੇ ਨੇ ਪੰਦਰਾਂ ਸੋਲਾਂ ਸਾਲ ਤੋਂ, ਉਹਨਾਂ ਦੇ ਨਾਲ। ਉਸ ਕਰਕੇ ਉਹ ਆਪਸ ਵਿੱਚ ਅਮ, ਇਹਨੂੰ ਥੋੜ੍ਹਾ ਸੈੱਟ ਕਰਦੇ ਹੋਣੇ ਆ ਤੇ ਤਾਂ ਕਰਕੇ ਉਹਨੇ ਅੱਜ ਪਰੇਸ਼ਾਨੀ ਦੀ ਹਾਲਤ 'ਚ ਜਿਹੜਾ ਇਹ ਆਪਣਾ ਹੈਂਗਿੰਗ ਕਰਕੇ ਤੇ ਅਮ, ਜੀਵਨ ਲੀਲਾ ਦੀ ਸਮਾਪਤ ਕੀਤੀ ਹੈ ਜੀ।
ਇਹ ਕਿੰਨੇ
ਸੀ ਉਹ ਇਸ ਵਕਤ ਗ੍ਰਿਫਤਾਰ ਕੀਤੇ ਗਏ?
ਜੀ ਹਾਂ, ਉਹਨਾਂ ਨੂੰ ਇੱਕ ਜੋਨੀ ਨਾਂ ਦਾ ਲੜਕਾ, ਇੱਕ ਉਹਨਾਂ ਦੀ ਮਾਤਾ ਜੀ ਜੀ।
ਕਿੰਨੇ ਕਿੰਨੇ ਬੰਦੇ ਸੀ?
ਰਮੇਸ਼ ਨਗਰ ਦੇ ਵਿੱਚ ਇੱਕ ਸੁਸਾਈਡ ਹੋਇਆ ਸੀ, ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ।
ਹਾਂ, ਇਹ ਤਾਂ ਕੋਈ ਢਾਈ ਕੁ ਵਜੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਬਈ ਕੋਈ ਮਤਲਬ ਇੰਦਰਪਾਲ ਮਲਹੋਤਰਾ ਨਾਮ ਦਾ ਕੋਈ ਵਿਅਕਤੀ ਆ, ਉਹਨੇ ਨਾ ਆਪਣੇ ਘਰ ਦੇ ਵਿੱਚ ਹੀ ਸੁਸਾਈਡ ਕਰ ਲਈ ਆ।
ਹਾਂਜੀ।
ਮੈਂ ਗਿਆ ਸੀ ਮੌਕੇ ਤੇ ਤੇ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਭੇਜ ਦਿੱਤੀ ਆ। ਤੇ ਬਾਕੀ ਉੱਥੇ ਪਤਾ ਲੱਗਿਆ ਮੁਹੱਲੇ ਦੇ ਵਿੱਚ ਵੀ ਕੋਈ ਉਹਦੇ ਕਿਰਾਏਦਾਰ ਸੀ, ਕਿਰਾਏਦਾਰਾਂ ਦੇ ਨਾਲ ਨਾ ਕੋਈ ਉਹਦਾ ਡਿਸਟਰੀਬਿਊਟ ਸੀ, ਡਿਸਪਿਊਟ ਸੀ ਕਿਰਾਏਦਾਰਾਂ ਨਾਲ, ਤੇ ਕੋਰਟ 'ਚ ਕੇਸ ਵਗੈਰਾ ਵੀ ਚੱਲਦਾ ਸੀ। ਤੇ ਬਾਕੀ ਹੁਣ ਤਫਤੀਸ਼ ਚੱਲ ਰਹੀ ਆ, ਜੋ ਬਣਦੀ ਕਾਰਵਾਈ ਕਰਦੇ ਨੇ।
ਤੇ ਦੋਸ਼ੀ ਕੋਈ ਫੜੇ?
ਹਾਂ, ਦੋ ਅ, ਬਿਠਾਏ ਆ। ਹਾਂ, ਦੋ ਦੋਸ਼ੀ ਮੌਕੇ ਤੇ ਕਰ ਲਏ ਸੀ ਅਰੈਸਟ।
ਤੇ ਵਾਰਦਾਤ ਕਦੋਂ ਦੀ ਹੋਈ, ਕੋਈ ਪਤਾ ਲੱਗਿਆ?
ਕਿਵੇਂ ਜੀ?
ਇਹ ਵਾਰਦਾਤ ਜਦੋਂ ਹੋਈ, ਕਦੋਂ ਦੀ ਹੋਈ, ਪਤਾ ਲੱਗਿਆ ਕਿੰਨੇ ਟਾਈਮ
ਇਹ ਕੋਈ ਅ, ਰਾਤ ਨੂੰ ਹੀ ਹੋਇਆ ਕਿਤੇ, ਰਾਤ ਨੂੰ ਕੀਤਾ।